ਸ਼ਰਾਬ ਪੀਣ ਤੋਂ ਪਹਿਲਾਂ ਗਲਾਸ ਕਿਉਂ ਟਕਰਾਏ ਜਾਂਦੇ ਹਨ? ਸ਼ਰਾਬ ਪੀਣ ਸਮੇਂ ਗਲਾਸ ਟਕਰਾਉਣਾ ਭਾਵ ਚੈਸ ਕਰਨਾ ਕਦੋਂ ਤੋਂ ਸ਼ੁਰੂ ਹੋਇਆ? ਚੈਸ ਕਰਨ ਦੇ ਪਿੱਛੇ ਵਿਗਿਆਨਕ ਲੌਜਿਕ ਕੀ ਹੈ? ਲਾਸਟ ਵਾਲਾ ਫੈਕਟ ਤੁਹਾਨੂੰ ਹੈਰਾਨ ਕਰ ਦੇਵੇਗਾ। ਇੰਜ ਕਰਨ ਦੇ ਨਾਲ ਸਾਰੀਆਂ ਇੰਦਰੀਆਂ ਦਾ ਇਸਤੇਮਾਲ ਹੁੰਦਾ ਹੈ। ਕਹਿੰਦੇ ਆ ਕਿ ਸ਼ਰਾਬ ਪੀਣ ਦਾ ਅਨੁਭਵ ਹੋਰ ਵੀ ਅੱਛਾ ਹੋ ਜਾਂਦਾ ਹੈ। ਮੰਨਿਆ ਜਾਂਦਾ ਹੈ ਕਿ ਸ਼ਰਾਬ ਪੀਣ ਦਾ ਆਨੰਦ ਉਦੋਂ ਆਉਂਦਾ ਹੈ ਜਦੋਂ ਸਾਰੀਆਂ ਇੰਦਰੀਆਂ ਦਾ ਇਸਤੇਮਾਲ ਹੁੰਦਾ ਹੈ। ਕਹਿੰਦੇ ਆ ਕਿ ਸਾਰੀਆਂ ਇੰਦਰੀਆਂ ਐਕਟਿਵ ਹੋ ਜਾਂਦੀਆਂ ਹਨ ਅਤੇ ਦਿਮਾਗ ਤੱਕ ਸੰਕੇਤ ਪਹੁੰਚ ਜਾਂਦਾ ਹੈ। ਸ਼ਰਾਬ ਪੀਣ ਸਮੇਂ ਅਸੀਂ ਦੇਖ ਸਕਦੇ ਹਾਂ, ਸੁੰਘ ਸਕਦੇ ਹਾਂ, ਪਰ ਸੁਣ ਨਹੀਂ ਸਕਦੇ। ਮੰਨਿਆ ਜਾਂਦਾ ਹੈ ਕਿ ਗਲਾਸ ਟਕਰਾ ਕੇ ਕੰਨਾਂ ਰਾਹੀਂ ਆਨੰਦ ਲਿੱਤਾ ਜਾਂਦਾ ਹੈ। ਪ੍ਰਾਚੀਨ ਯੂਨਾਨ ਵਿੱਚ ਖੁਸ਼ੀ ਦੇ ਮਾਹੌਲ ਵਿੱਚ ਜਾਮ ਨੂੰ ਉੱਪਰ ਵੱਲ ਚੁੱਕਣਾ ਪ੍ਰਮਾਤਮਾ ਨੂੰ ਭੇਟ ਕਰਨ ਦਾ ਇਸ਼ਾਰਾ ਸੀ। ਇੱਕ ਫੈਕਟ ਇਹ ਵੀ ਹੈ ਕਿ ਯੂਨਾਨ ਦੇ ਲੁਟੇਰੇ ਜਦੋਂ ਸਮਾਨ ਲੁੱਟ ਕੇ ਆਪਣੇ ਟਿਕਾਣੇ ਤੇ ਆਉਂਦੇ ਸੀ ਤਾਂ ਜਸ਼ਨ ਮਨਾਉਂਦੇ ਤੇ ਸ਼ਰਾਬ ਪੀਂਦੇ ਸੀ, ਪਰ ਉਹ ਇੱਕ ਦੂਜੇ ਤੇ ਵਿਸ਼ਵਾਸ ਨਹੀਂ ਕਰਦੇ ਸੀ। ਉਹਨਾਂ ਨੂੰ ਲੱਗਦਾ ਸੀ ਕਿ ਇੱਕ ਦੂਜੇ ਨੂੰ ਜ਼ਹਿਰ ਦੇ ਕੇ ਕਿਤੇ ਮਾਰ ਨਾ ਦੇਣ। ਉਸ ਸਮੇਂ ਲੱਕੜ ਦੇ ਮਜ਼ਬੂਤ ਗਲਾਸ ਹੁੰਦੇ ਸੀ। ਸ਼ਰਾਬ ਪੀਣ ਵੇਲੇ ਲੱਕੜ ਦੇ ਗਲਾਸਾਂ ਨੂੰ ਇੱਕ ਦੂਜੇ ਨਾਲ ਜ਼ੋਰ ਨਾਲ ਟਕਰਾਉਂਦੇ ਸੀ। ਗਲਾਸ ਸਲਕ ਕੇ ਇੱਕ ਦੂਜੇ ਦੀ ਸ਼ਰਾਬ ਇੱਕ ਦੂਜੇ ਵਿੱਚ ਪੈ ਜਾਂਦੀ ਸੀ। ਇਸ ਗੱਲ ਤੇ ਉਹਨਾਂ ਨੂੰ ਯਕੀਨ ਹੋ ਜਾਂਦਾ ਸੀ ਕਿ ਹੁਣ ਕੋਈ ਖਤਰਾ ਨਹੀਂ। ਇਸੇ ਕਰਕੇ ਹੀ ਸ਼ਰਾਬ ਪੀਣ ਵੇਲੇ ਗਲਾਸ ਟਕਰਾਏ ਜਾਂਦੇ ਹਨ। ਇੱਥੋਂ ਹੀ ਚੈਸ ਕਰਨ ਦੀ ਸ਼ੁਰੂਆਤ ਹੋਈ। ਅੱਜ ਇਸ ਦੇ ਕਈ ਮਤਲਬ ਕੱਢੇ ਜਾਂਦੇ ਹਨ। ਅਗਰ ਤੁਹਾਨੂੰ ਕੋਈ ਮੀਨਿੰਗ ਇਸ ਦਾ ਪਤਾ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।